ਵਿਆਹ ਦਾ ਝਾਂਸਾ ਦੇ ਕੁੜੀ ਨੂੰ ਰਾਤ ਗਿਆਰਾਂ ਵਜੇ ਕੁੜੀ ਦੇ ਘਰੋਂ ਆਪਣੇ ਨਾਲ ਲੈ ਗਿਆ ਮੁੰਡਾ ਤੇ ਕੁੜੀ ਦੇ ਨਾਲ ਕੀਤਾ ਬਲਾਤਕਾਰ। ਕੁੜੀ ਵੱਲੋਂ ਜਦੋਂ ਵਿਆਹ ਕਰਵਾਉਣ ਦੇ ਲਈ ਕਿਹਾ ਗਿਆ ਤੇ ਕੁੜੀ ਉੱਤੇ ਕੀਤਾ ਗਿਆ ਜਾਨਲੇਵਾ ਹਮਲਾ। ਬੁਰੀ ਤਰ੍ਹਾਂ ਕੁੜੀ ਦੇ ਮੂੰਹ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਕੁੜੀ ਦੀ ਅੱਖਾਂ ਤੇ ਨੱਕ ਤੇ ਗਹਿਰੀਆਂ ਸੱਟਾਂ ਮਾਰਨ ਤੋਂ ਬਾਅਦ ਕੁੜੀ ਨੂੰ ਰਾਹ 'ਚ ਸੁੱਟ ਕੇ ਫਰਾਰ ਹੋ ਗਿਆ ਮੁੰਡਾ ਆਪਣੇ ਦੋਸਤ ਦੇ ਨਾਲ। ਬੇਸੁੱਧ ਹਾਲਤ ਦੇ ਵਿੱਚ ਪਰਿਵਾਰ ਨੂੰ ਉਹਨਾਂ ਦੀ ਕੁੜੀ ਮਿਲੀ। ਕੁੜੀ ਦੇ ਪਿਤਾ ਦਾ ਕਹਿਣਾ ਹੈ ਕਿ ਅਸੀਂ ਪੂਰੀ ਰਾਤ ਆਪਣੀ ਕੁੜੀ ਨੂੰ ਲੱਭਦੇ ਰਹੇ ਤੇ ਸਾਡੀ ਕੁੜੀ ਦੀ ਉਸ ਮੁੰਡੇ ਦੇ ਨਾਲ ਦੋਸਤੀ ਸੀ ਤੇ ਅਸੀਂ ਕਿਹਾ ਸੀ ਦੋਵਾਂ ਦਾ ਵਿਆਹ ਕਰਵਾ ਦੇਵਾਂਗੇ, ਪਰ ਉਸ ਮੁੰਡੇ ਨੇ ਕੁੜੀ ਤੇ ਜਾਨਲੇਵਾ ਹਮਲਾ ਕਰ ਦਿੱਤਾ। ਕੁੜੀ ਦੇ ਪਰਿਵਾਰ ਵੱਲੋਂ ਮੁੰਡੇ ਅਤੇ ਉਸ ਦੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ। ਪੁਲਿਸ ਦਾ ਕਹਿਣਾ ਆ ਕਿ ਕੁੜੀ ਦੇ ਨਾਲ ਬਲਾਤਕਾਰ ਵੀ ਹੋਇਆ।
ਤੇਰੇ ਨਾਲ ਕੀ ਹੋਇਆ?
ਉਹ ਉਹਨਾਂ ਮੈਨੂੰ ਗਿਆਰਾਂ ਵਜੇ ਇੱਥੋਂ ਲੈ ਕੇ ਗਏ ਸੀ ਦੋ ਮੁੰਡੇ।
ਅੱਛਾ।
ਇੱਕ ਮੇਰਾ ਵੀਰ ਸੀਗਾ।
ਠੀਕ ਹੈ।
ਉਹ ਮੈਨੂੰ ਤਰਖਾਣ ਵੱਧ ਲੈ ਗਏ।
ਅੱਛਾ।
ਇੱਥੇ ਮੇਰੇ ਚਾਚੇ ਨੇ ਦੇਖ ਲਿਆ ਸੀ ਮੈਨੂੰ।
ਉਦੋਂ ਬਾਅਦ?
ਮੈਨੂੰ ਕਿਹਾ ਵੀ ਮੈਂ ਘਰੇ ਨਹੀਂ ਆਉਣਾ, ਜੇ ਮੈਂ ਘਰੇ ਗਈ ਮੇਰੇ ਘਰ ਦੇ ਮੈਨੂੰ ਮਾਰ ਦੇਣਗੇ।
ਹੂੰ। ਅੱਛਾ।
ਨਾਲ ਉਹਨਾਂ ਨੇ ਤੈਨੂੰ ਵੀ ਨਹੀਂ ਛੱਡਣਾ।
ਹੂੰ।
ਉਹ ਕਹਿ ਉਹ ਕਹਿੰਦਾ ਮੈਂ ਆਪਦੇ ਘਰੇ ਤੈਨੂੰ ਰੱਖ ਨਹੀਂ ਸਕਦਾ। ਉਹ ਕਹਿੰਦਾ ਵੀ ਮੇਰੇ ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦੇਣਾ।
ਹੂੰ ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਜਦੋਂ ਛੱਡਣ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਪਰ ਉਹਦੇ ਕੋਲ ਕਿਰਪਾਨ ਸੀ।
ਕਿਹਨੇ ਮਾਰੀ ਤੇਰੇ ਕਿਰਪਾਨ?
ਕਿਰਪਾਨ ਮਾਰੀ ਦਾ ਪਤਾ ਨਹੀਂ ਮੈਨੂੰ, ਮੈਂ ਬੇਹੋਸ਼ ਹੋ ਗਈ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ।
ਤੈਨੂੰ ਕਿੱਥੇ ਸੁੱਟ ਗਏ?
ਮੈਨੂੰ ਜਿਹੜਾ ਪੈਟਰੋਲ ਪੰਪ ਤੋਂ ਗਾਂਹ ਸੁੱਟ ਕੇ ਗਏ।
ਫਿਰ ਤੈਨੂੰ ਕੌਣ ਲੈ ਕੇ ਆਇਆ?
ਫਿਰ ਮੈਂ ਖੁਦ ਹੌਲੀ ਹੌਲੀ ਤੁਰ ਕੇ ਕਿਸੇ ਨੇ ਆਵਾਜ਼ ਮਾਰੀ ਉੱਥੇ।
ਹੂੰ। ਅੱਛਾ।
ਫਿਰ ਉਹ ਮੈਨੂੰ ਛੱਡ ਕੇ ਗਏ।
ਤੇਰਾ ਨਾਮ ਕੀ ਪੂਰਾ?
ਪਵਿੱਤਰ ਕੌਰ।
ਤੇ ਕਿਹੜੇ ਪਿੰਡ ਦੀ ਰਹਿਣ ਵਾਲੀ ਤੂੰ?
ਰਣੀਆ।
ਤੇ ਇਹ ਕੌਣ ਲੋਕ ਸੀ ਉਹ ਜਿਹੜੇ ਤੇਰੇ ਨਾਲ ਮਾਰ ਕੇ ਗਏ?
ਤਰਖਾਣ ਤਰਖਾਣ ਵਾਧੇ ਸੀ।
ਕੀ ਨਾਂ ਕੀ ਉਹਨਾਂ ਦਾ?
ਇੱਕ ਦਾ ਨਾਂ ਸ਼ਰਿੰਦਰ ਤੇ ਇੱਕ ਦਾ ਨਾਂ ਬਿੱਲਾ, ਪੱਕਾ ਨਾਂ ਮੈਨੂੰ ਪਤਾ ਨਹੀਂ।
ਹੋਇਆ ਕਿ ਸਰ, ਰਾਤ ਨੂੰ ਨਾ ਗਿਆਰਾਂ ਵਜੇ ਦੋ ਜਣੇ ਮੋਟਰ ਦੋ ਮੋਟਰਸਾਈਕਲ 'ਤੇ ਆਏ, ਪੰਜ ਜਣੇ। ਉਹ ਘਰੋਂ ਮੇਰੀ ਬੇਟੀ ਨੂੰ ਜ਼ਬਰਦਸਤੀ ਲੈ ਗਏ। ਸੜਕ 'ਤੇ ਡੀਜੇ ਲੱਗੇ ਸੀਗੇ, ਸਾਨੂੰ ਖੜਕੇ 'ਚ ਪਤਾ ਨਹੀਂ ਲੱਗਾ। ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਚੁਬਾਰੇ 'ਤੇ ਜੀ, ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉੱਤਰ ਕੇ ਆਇਆ। ਉਦੋਂ ਨੂੰ ਉਹ ਮੋਟਰਸਾਈਕਲ ਲਵਾ ਕੇ ਭਜਾ ਕੇ ਲੈ ਗਏ ਕੁੜੀ ਨੂੰ ਬਾਹ ਕੇ। ਅਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ 'ਚ, ਭਾਲੇ ਭੂਲੇ, ਸਾਨੂੰ ਨਹੀਂ ਲੱਭੇ ਜੀ। ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚੱਲ ਛੱਡਣ ਹੀ ਆਉਣਗੇ, ਉਦੋਂ ਫੜ ਲਾਂਗੇ। ਜਦੋਂ ਨਹੀਂ ਆਏ ਅਤੇ ਫਿਰ ਤੜਕਿਓਂ ਅਸੀਂ ਜਦੋਂ ਪਤਾ ਕੀਤਾ ਅਤੇ ਫਿਰ ਥਾਣੇ ਦਰਖਾਸਤ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਅਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ 'ਤੇ ਨਹੀਂ, ਬੱਸ ਤੋਂ ਉੱਥੇ ਬੱਸ ਵਾਲੇ ਚੱਕ ਕੇ ਲਿਆਏ। ਉਹਨਾਂ ਨੇ ਪ- ਪਿੰਡ ਰਣੀਏ ਪੰਪ 'ਤੇ ਛੱਡਤੀ। ਪੰਪ 'ਤੇ ਫਿਰ ਮੇਰਾ ਚਾਚਾ ਜਾਂਦਾ ਸੀਗਾ ਜੀ, ਉਹਨਾਂ ਨੇ ਦੇਖਿਆ ਵੀ ਕੁੜੀ ਆਪਣੀ ਪੰਪ 'ਤੇ ਪਈ ਆ ਅਤੇ ਵੱਢਾ ਟੁੱਕੀ ਬਹੁਤ ਕੀਤੀ ਪਈ ਆ। ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ ਜੀ।
ਕਿੰਨਾ ਕੁ ਸੱਟੇ ਆ ਉਹਨਾਂ?
ਬਹੁਤ ਜ਼ਿਆਦਾ ਜੀ, ਸਾਰਾ ਮੂੰਹ ਵੱਢਿਆ ਪਿਆ ਜੀ, ਬਹੁਤ ਜ਼ਿਆਦਾ।
ਤੇ
ਉਹ ਦਿਖਾਣ ਬਾਅਦ ਤੋਂ ਸੀਗੇ ਜੀ, ਨਾਂ ਤੋਂ ਨਹੀਂ ਜਾਣਦੇ ਗੇ।
ਉਮਰ ਉਮਰ ਕਿੰਨੀ ਹੈ?
ਉਮਰ ਉਹਦੀ ਸਾਢੇ ਕੁ ਸਤਾਰਾਂ ਸਾਲ ਦੀ ਹੈ ਜੀ।
ਜਦੋਂ ਰਾਤੀ ਲੈ ਕੇ ਗਏ ਤੇ ਉਦੋਂ ਤੁਸੀਂ ਉਸ ਤੋਂ ਬਾਅਦ ਪੁਲਿਸ ਕੋਲ ਨਹੀਂ ਗਏ?
ਨਹੀਂ ਜੀ, ਉਹ ਤੋਂ ਬਾਅਦ ਨਹੀਂ ਗਏ, ਸੁਬਾਹ ਗਏ ਜੀ।
ਰਾਤ ਕਿਉਂ ਨਹੀਂ ਗਏ?
ਰਾਤ ਨੂੰ ਫਿਰ ਹਨੇਰੇ ਹੋਏ ਸੀ, ਨਹੀਂ ਜਾਇਆ ਗਿਆ ਜੀ। ਇੱਕ ਤਾਂ ਮੰਮੀ ਡੈਡੀ ਹੋਣੀ ਗਊਸ਼ਾਲਾ 'ਚ ਰਹਿੰਦੇ ਆ ਜੀ, ਅਸੀਂ ਦੋਨੇ ਸੀਗੇ ਤੁਸੀਂ ਮਾਲਕ ਘਰੇ।
ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਬਹੁਤ ਜ਼ਿਆਦਾ ਭਾਲਿਆ ਜੀ ਅਸੀਂ। ਅੱਜ ਵੀ ਅਸੀਂ ਉੱਥੇ ਵੀ ਗਏ ਸੀਗੇ ਮੁੰਡਿਆਂ ਕੋਲ ਡਾਲੇ ਜੀ।
ਅੱਛਾ, ਪਤਾ ਸੀਗਾ ਤੁਹਾਨੂੰ ਕੌਣ ਲੈ ਕੇ ਗਿਆ?
ਦਿਖਾਣ ਵੱਧ ਹਾਂ ਪਤਾ ਲੱਗ ਗਿਆ ਜੀ, ਸਾ- ਸੀਗਾ ਪਤਾ ਲੱਗ ਗਿਆ, ਮੁੰਡਿਆਂ ਨੇ ਦੱਸਤਾ ਸੀਗਾ ਵੀ ਫਲਾਨੇ ਫਲਾਨੇ ਬੰਦੇ ਆ। ਅਤੇ ਉੱਥੋਂ ਫਿਰ ਜਦੋਂ ਅਸੀਂ ਪਤਾ ਕੀਤਾ, ਕਹਿੰਦੇ ਚਲੋ ਅਸੀਂ ਕਿਹਾ ਵੀ ਸਹਿਮਤੀ ਨਾਲ ਆਨੰਦ ਕਰਾ ਦਾਂਗੇ, ਜੋੜਾ ਤੋਰ ਦਾਂਗੇ ਅਸੀਂ। ਅਤੇ ਅਸੀਂ ਕਹਿੰਦੇ ਹੁਣ ਲਿਆਉਂਦੇ ਹਾਂ ਕੁੜੀ, ਹੁਣ ਲਿਆਉਂਦੇ ਕੁੜੀ ਮੁੰਡਾ, ਹੁਣ ਲਿਆਉਂਦੇ ਹਾਂ। ਅਸੀਂ ਸੁਬਾਹ ਨੌ ਵਜੇ ਦੇ ਬੈਠੇ ਹਾਂ ਜੀ। ਉਹਨਾਂ ਨੇ ਪੰਜ ਵਜੇ ਸਾਨੂੰ ਫਿਰ ਜਦੋਂ ਤਿੰਨ ਸਰਪੰਚ ਆ ਜੀ ਉੱਥੋਂ ਦੇ, ਤਿੰਨੇ ਸਰਪੰਚਾਂ ਨੇ ਹੱਥ ਬੰਨ੍ਹ ਕੇ ਕਹਿਤਾ, ਕਹਿੰਦੇ ਬਾਈ ਹੁਣ ਸਾਡੇ ਵੱਸੋਂ ਬਾਹਰ ਆ, ਵੀ ਤੁਸੀਂ ਆਪਦੀ ਬਣਦੀ ਕਾਰਵਾਈ ਕਰ ਲਓ। ਉਹਨਾਂ ਨੇ ਸਾਨੂੰ ਪੰਜ ਵਜੇ ਤਾਈਂ ਭਾਈ ਰੱਖਿਆ ਜੀ, ਕੁੜੀ ਕੁੜੀ ਮੁੰਡਾ ਹੁਣ ਲਿਆਉਂਦੇ। ਕੁੜੀ ਮੁੰਡਾ ਉਹਨਾਂ ਕੋਲੇ ਹੋਵੇ ਤਾਂ ਲਿਆਉਣ ਜੀ, ਉਹ ਤਾਂ ਵੱਢ ਕੇ ਸਿੱਟੀ ਪਈ ਹੈ ਨਹਿਰ 'ਤੇ।
ਤੁਹਾਨੂੰ ਕਦੋਂ ਪਤਾ ਲੱਗਾ?
ਪਹਿਲਾਂ ਕੋਈ ਗੱਲਬਾਤ ਸੀ ਇਹਨਾਂ ਦੀ?
ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਜੀ।
ਕੁੜੀ ਦਾ ਸ਼ਾਮੀ ਪਤਾ ਲੱਗਾ?
ਹਾਂ, ਸ਼ਾਮ ਨੂੰ ਪਤਾ ਲੱਗਾ ਅਤੇ ਉੱਥੋਂ ਬੱਸ ਵਾਲੇ ਚੱਕ ਕੇ ਲਿਆਏ, ਉਹਨਾਂ ਨੇ ਪੰਪ ਤਾਈਂ ਪਹੁੰਚਾਤੀ। ਪੰਪ ਤੋਂ ਅਗਾਂਹ ਨਾਲ ਹੀ ਠੇਕਾ ਪਰੇ ਸਾਡੇ ਜੀ, ਉੱਥੇ ਪਿੰਡ ਦਾ ਕੋਈ ਮੇਰਾ ਚਾਚਾ ਚੱਲਿਆ ਸੀਗਾ ਅਤੇ ਉਹਨੇ ਵੇਖਿਆ, ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ।
ਕੋਈ ਅਹ, ਪਹਿਲਾਂ ਕੋਈ ਗੱਲਬਾਤ ਸੀ ਇਹਨਾਂ ਦੀ?
ਨਾ, ਕੋਈ ਗੱਲਬਾਤ ਨਹੀਂ ਜੀ, ਜਮਾਂ ਹੀ ਜੀ।
ਨਹੀਂ
ਉਹ ਕੀ ਮੰਗ ਕੀ ਕਰੋਗੇ?
ਮੰਗ ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ ਬਸ।
ਨਹੀਂ, ਹੁਣ ਤੁਸੀਂ ਹਸਪੀਟਲ ਪਹੁੰਚੇ ਹੋ, ਅ, ਦਾਖਲ ਹੈ ਕੁੜੀ, ਹੁਣ ਉਹਦੀ ਹਾਲਤ ਕਿੱਦਾਂ ਦੀ ਆ?
ਹਾਂਜੀ। ਹਾਂਜੀ।
ਅ, ਕਿਵੇਂ ਵੱਢਿਆ ਤੇ ਅ, ਕਿੰਨੀਆਂ ਕੁ ਸੱਟਾਂ?
ਬਹੁਤ ਜ਼ਿਆਦਾ ਗੰਭੀਰ ਹਾਲਤ ਆ ਜੀ, ਬਹੁਤ ਜ਼ਿਆਦਾ ਵੱਢੀ ਪਈ ਆ, ਅੱਖ ਉੱਖ ਸਾਰੀ ਖਤਮ ਹੀ ਕੀਤੀ ਪਈ ਆ, ਕਿਰਪਾਨਾਂ ਵੱਜੀਆਂ ਹੋਈਆਂ ਉਹਦੇ ਜੀ।
ਕੁੜੀ ਸਹਿਮਤੀ ਨਾਲ ਗਈ ਸੀ ਕਿ ਉਹ ਜ਼ਬਰਦਸਤੀ ਲੈ ਕੇ ਗਏ?
ਪਤਾ ਨਹੀਂ, ਜ਼ਬਰਦਸਤੀ ਲੈ ਕੇ ਗਏ ਜੀ, ਸਹਿਮਤੀ ਨਾਲ ਹੀ। ਹਾਂ।
ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਅ, ਅ, ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਅ, ਲੜਕੀ ਹੈ ਰਣੀਆਂ ਦੀ ਰਹਿਣ ਵਾਲੀ ਹੈ ਤੇ ਇੱਕ ਲੜਕਾ ਹੈ ਜਿਹੜਾ ਤੂਫਾਨ ਵੱਧ ਦਾ ਰਹਿਣ ਵਾਲਾ ਹੈ। ਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ ਗਿਆਰਾਂ ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਅ, ਵਿਆਹ ਦਾ ਝਾਂਸਾ ਦੇ ਕੇ ਬਰਗਲਾ ਕੇ ਜਿਹੜਾ ਆਪਣੇ ਪਿੰਡ ਅ, ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ। ਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਸੁਰਿੰਦਰ ਸਿੰਘ ਹੈ, ਜਿਹੜਾ ਇਹਦੇ ਨਾਲ ਗੱਲਬਾਤ ਸੀ ਅ, ਮੁੰਡੇ ਦੀ, ਉਹ ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ। ਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ 'ਤੇ ਸੱਟ ਵੀ ਮਾਰੀ ਹੈ ਇਹਨੇ। ਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ 'ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਅ, ਗ੍ਰਿਫਤਾਰ ਕਰ ਲਵਾਂਗੇ।